ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੜ੍ਹ ਪੀੜਤਾਂ ਵਾਸਤੇ ਪਿੰਡ dhurkot ਰਣਸੀਂਹ ਦੇ ਵਿੱਚ ਜਿਹੜੀਆਂ ਕਿੱਟਾਂ ਤਿਆਰ ਕੀਤੀਆਂ ਨੇ, ਤੁਹਾਨੂੰ ਦਿਖਾਉਂਦੇ ਆ ਪ੍ਰੋਪਰ। ਦੇਖੋ, ਪਹਿਲਾਂ ਤਾਂ ਬੱਚੇ ਆਟੇ ਦੇ ਆ ਥੈਲੀਆਂ ਤਿਆਰ ਕਰ ਰਹੇ ਆ, ਇਹਨਾਂ ਦਾ ਉਤਸ਼ਾਹ ਬਹੁਤ ਹੈ। ਫਿਰ ਦੇਖੋ ਕਿੱਟ ਦੇ ਵਿੱਚ ਕੀ ਕੀ ਆ ਰਿਹਾ। ਦੇਖੋ, ਟੂਥਪੇਸਟ, ਵੈਸਟ, ਮੰਨ ਕੇ ਚਲੋ ਸਾਬਣ, ਕੋਲਗੇਟ, ਡੱਬੀ, ਹਰ ਚੀਜ਼। ਇਸ ਤਰ੍ਹਾਂ ਇਹ ਖੜੇ ਆ ਸਾਰੇ ਬੱਚੇ ਤੇ ਰਸ ਹੋ ਗਏ, ਬਿਸਕੁਟ ਹੋ ਗਏ, ਚੌਲ ਹੋ ਗਏ, ਠੀਕ ਆ, ਦਾਲਾਂ, ਸਾਰੇ ਪ੍ਰਕਾਰ ਦੀਆਂ ਦਾਲਾਂ ਹੋ ਗਈਆਂ, ਚਾਹ ਹੋ ਗਈ ਤੇ ਖੰਡ ਹੋ ਗਈ, ਖੰਡ ਦੀ ਸੇਵਾ ਚੱਲ ਰਹੀ ਆ ਤੇ ਨਾਲ ਦੀ ਨਾਲ ਘਿਓ ਤੇ ਤੇਲ ਹੋ ਗਿਆ, ਅਚਾਰ ਹੋ ਗਿਆ, ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਵਸਤਾਂ ਘਰ ਦੇ ਵਿੱਚ ਉਹ ਪਾ ਕੇ ਭੇਜੇ ਨੇ, ਜਿਵੇਂ ਮਿਰਚ ਮਸਾਲੇ ਸਾਰੇ ਤਰ੍ਹਾਂ ਦੇ। ਦੇਖੋ, ਨੂਨ ਹੋ ਗਿਆ, ਕੋਈ ਵੀ ਚੀਜ਼ ਦੀ ਕਮੀ ਨਹੀਂ। ਇਸ ਤੋਂ ਬਿਨਾਂ ਆਪਣੀਆਂ ਮੈਡੀਕਲ ਕਿੱਟਾਂ ਵੀ ਤਿਆਰ ਹੋਈਆਂ, ਬੋਰੀਆਂ ਪਈਆਂ ਨੇ, ਇਹਦੇ ਵਿੱਚ ਪਸ਼ੂਆਂ ਲਈ ਅਚਾਰ ਭੇਜਿਆ ਜਾਊਗਾ। ਅਚਾਰ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ। ਪਾਣੀ ਦੀਆਂ ਬੋਤਲਾਂ ਵੀ ਜਾਂ ਮੈਡੀਕਲ ਕਿੱਟਾਂ ਵੀ ਤਿਆਰ ਕਰ ਰਿਹਾ ਵੀਰ ਆਪਣੇ। ਇਹ ਨਾਲ ਦੀ ਨਾਲ ਉਹ ਮੰਨ ਕੇ ਚਲੋ ਕਿੱਟ ਦੇ ਵਿੱਚ ਮੈਡੀਕਲ ਸਹਾਇਤਾ ਹੀ ਭੇਜੀ ਜਾਊਗੀ, ਕਿਉਂਕਿ ਦਿੱਕਤ ਆਉਣੀ ਆ ਕਾਫੀ। ਇਸ ਤੋਂ ਬਿਨਾ ਆਪਣੀਆਂ ਬੀਬੀਆਂ ਭੈਣਾਂ ਜੋ ਕਿ ਕੱਪੜੇ ਆਏ ਆ, ਕੱਪੜਿਆਂ ਨੂੰ ਅਲੱਗ-ਅਲੱਗ ਕਰ ਰਹੀਆਂ ਨੇ, ਪੈਕਿੰਗ ਕਰ ਰਹੀਆਂ, ਅਲੱਗ ਕੱਪੜਿਆਂ ਦੀ ਸੈੱਟ ਬਣਾਏ ਜਾਂਦੇ ਆ, ਕਿਉਂਕਿ ਕਾਫੀ ਜ਼ਿਆਦਾ ਲੋੜ ਤੋਂ ਜ਼ਿਆਦਾ ਆਪਣੇ ਕੋਲੇ ਕੱਪੜੇ ਆ ਗਏ ਸੀ। ਛੋਟੇ ਬੱਚੇ ਵੱਡੇ ਸੇਵਾ ਕਰ ਰਹੇ ਆ। ਕੱਪੜਿਆਂ ਦੀ ਨਾਲ ਦੀ ਨਾਲ ਪੈਕਿੰਗ ਹੋ ਰਹੀ ਆ। ਦੇਖੋ ਵੀ ਪਾਣੀ ਦੇ ਵਿੱਚ ਕਈ ਵਾਰ ਕੋਈ ਦਿੱਕਤ ਨਾ ਆਵੇ, ਪਾਣੀ ਬਹੁਤ ਜ਼ਿਆਦਾ ਹੈਗਾ ਕਰਕੇ ਤੇ ਇਸ ਤਰ੍ਹਾਂ ਚੇਪੀਆਂ ਲਾਈਆਂ ਜਾਂਦੀਆਂ, ਕੱਪੜੇ ਨੂੰ ਪੈਕ ਕਰਕੇ ਇਸੇ ਤਰ੍ਹਾਂ ਦਿੱਤੇ ਜਾਣਗੇ। ਸੇਵਾ ਚੱਲੀ ਜਾ ਰਹੀ ਆ ਆਪਣੇ। ਤੇ ਬਾਕੀ ਤੁਸੀਂ ਦੱਸੋ ਵੀਰ ਮੇਰੇ, ਸੇਵਾ ਵਧੀਆ ਲੱਗੀ ਤੇ ਤਰੀਕਾ ਵਧੀਆ ਲੱਗਿਆ ਤਾਂ ਕਮੈਂਟ ਕਰਿਓ। ਸ਼ੇਅਰ ਕਰਨ ਦਾ ਮਤਲਬ ਇਹ ਆਪਣੇ ਵੀਰਾਂ ਤੱਕ ਪਹੁੰਚਣੀ ਚਾਹੀਦੀ ਵੀਡੀਓ। ਜਿਹੜੇ ਆਪਣੇ ਵੀਰ ਹੜ੍ਹਾਂ ਦੀ ਮਾਰ ਹੇਠ ਆਏ ਆ, ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਉਹਨਾਂ ਦੇ ਨਾਲ ਉਹਨਾਂ ਦੇ ਭਰਾ, ਸਿੱਖ ਭਰਾ ਖੜੇ ਆ। ਘਬਰਾਉਣ ਦੀ ਕੋਈ ਲੋੜ ਨਹੀਂ। ਇਹ ਕਮ ਸੇ ਕਮ ਪੰਜ ਸੌ ਘਰ ਦਾ ਰਾਸ਼ਨ ਇਕੱਠਾ ਹੋ ਚੁੱਕਾ, ਪੰਜ ਸੌ ਕਿੱਟ ਤਿਆਰ ਹੋ ਚੁੱਕੀ, ਮਹੀਨੇ ਮਹੀਨੇ ਦਾ ਰਾਸ਼ਨ ਹੈ। ਇਹ ਕਿੱਟ ਇਸ ਤਰ੍ਹਾਂ ਤਿਆਰ ਹੋ ਕੇ ਪੈਕਿੰਗ ਕਰਕੇ ਆ ਇੱਥੋਂ ਬੈਗਾਂ ਦੇ ਵਿੱਚ ਪਾਈ ਜਾਂਦੀ ਹੈ। ਇਸ ਤੋਂ ਬਿਨਾਂ ਹੋਰ ਵੀ ਦਿਖਾਉਂਦੇ ਅੱਗੇ। ਉੱਥੋਂ ਕਿੱਟਾਂ ਤਿਆਰ ਕਰਨ ਤੋਂ ਬਾਅਦ ਇਸ ਤਰ੍ਹਾਂ ਇੱਥੇ ਰੱਖਿਆ, ਇਹਦੇ ਵਿੱਚ ਸਾਰਾ ਕੁਝ ਪੈਕ ਹੋ ਕੇ, ਕਿਉਂਕਿ ਇੱਕ ਘਰ ਨੂੰ ਇੱਕ ਥੈਲਾ ਦਿੱਤਾ ਜਾਊਗਾ, ਮਹੀਨੇ ਮਹੀਨੇ ਦਾ ਰਾਸ਼ਨ ਆ, ਉਹਦੇ ਵਿੱਚ ਸਣੇ ਆਟਾ, ਮੈਡੀਕਲ ਕਿੱਟ, ਇਸ ਤਰ੍ਹਾਂ ਪ੍ਰੋਪਰ ਤਿਆਰੀ ਕੀਤੀ ਜਾਂਦੀ ਹੈ। ਸੋ ਮੈਂ ਇਹੀ ਕਹੂੰਗਾ ਦੋਸਤੋ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਸੇਵਾ ਕਰਦੇ ਆ ਆਪਣੇ, ਛੋਟੇ ਵੱਡੇ ਲੱਗੇ ਆ, ਪਿੰਡ ਦੇ ਨੌਜਵਾਨ ਵੀਰ, ਛੋਟੇ ਵੱਡੇ, ਸਭ ਦਾ ਬਹੁਤ ਬਹੁਤ ਧੰਨਵਾਦ ਆ। ਇੱਕ ਜੁੱਟ ਹੋ ਕੇ ਸੇਵਾ ਕਰ ਰਹੇ ਆ। ਪ੍ਰਮਾਤਮਾ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਇਸੇ ਤਰ੍ਹਾਂ ਇੱਕ ਦੂਜੇ ਨਾਲ ਖੜਨ ਦਾ ਹੌਸਲਾ ਮਿਲੇ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਵੀ ਦੱਸੋ ਕਿੱਥੇ ਜ਼ਰੂਰਤ ਆ ਆਪਾਂ ਨੂੰ ਸੇਵਾ ਦੀ, ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਆ। ਆਪਾਂ ਉਸ ਤਰੀਕੇ ਨਾਲ ਫਿਰ ਚੈੱਕ ਕਰਨ ਤੋਂ ਬਾਅਦ ਪਹੁੰਚਾਂਗੇ। ਠੀਕ ਹੈ, ਦੇਖੋ ਬਾਈ ਜੀ, ਕਿਰਪਾ ਮਹਾਰਾਜ ਦੀ। ਹਾਂਜੀ ਹਾਂਜੀ, ਕਿਵੇਂ ਆ? ਸੇਵਾ ਕਰੀ ਜਾਂਦੇ ਆ? ਹਾਂ, ਓਕੇ ਓਕੇ। ਇਹ ਬੱਚੇ ਸੇਵਾ ਕਰਕੇ ਬਹੁਤ ਖੁਸ਼ ਆ। ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ। ਵੀਡੀਓ ਨੂੰ ਕਮੈਂਟ ਸ਼ੇਅਰ ਕਰੋ ਬਾਈ ਵੱਧ ਤੋਂ ਵੱਧ, ਤੇ ਇਹਨਾਂ ਦਾ ਵੀ ਬਹੁਤ ਯੋਗਦਾਨ ਆ। ਭੇਜੂ ਮੰਨ ਕੇ ਸਾਰੇ ਪਿੰਡ ਦੇ ਗੋਰਾ ਬੈਠਾ, ਇਹ ਵੀ ਤਿੰਨ ਦਿਨ ਤੋਂ ਲਗਾਤਾਰ ਹੀ। ਸਾਰੇ ਪਿੰਡ ਦੇ ਲੋਕਾਂ ਦਾ ਬਹੁਤ ਸਹਿਯੋਗ ਆ। ਸਭ ਦਾ ਬਹੁਤ ਬਹੁਤ ਧੰਨਵਾਦ ਐਨ ਆਰ ਆਈ ਵੀਰਾਂ ਦਾ, ਜਿੰਨਾ ਜਿਹਨੇ ਦਿੱਤਾ, ਜੋ ਸੇਵਾ ਕੀਤੀ। ਤੇ ਇਸੇ ਤਰ੍ਹਾਂ ਬਾਈ ਤੁਹਾਨੂੰ ਅਹ, ਦਿਖਾਉਣ ਦਾ ਮਤਲਬ ਇਹ ਸੀ, ਕਿੱਟਾਂ ਇਸੇ ਤਰ੍ਹਾਂ ਤਿਆਰ ਕਰਕੇ ਭੇਜੋ ਜਿਹਨੇ ਜਾਣੀਆਂ, ਵੀ ਐ ਨਾ ਹੋਵੇ ਇੱਕ ਬੰਦੇ ਕੋਲੇ ਰਾਸ਼ਨ ਜ਼ਿਆਦਾ ਆ ਗਿਆ, ਇੱਕ ਕੋਲੇ ਘੱਟ ਆ ਗਿਆ, ਕੋਈ ਚੱਕਰ ਨਾ ਪਵੇ। ਮਨ ਵੱਧ ਤੋਂ ਵੱਧ ਧੰਨਵਾਦ।